ਸਰਕਾਰੀ ਪ੍ਰਾਇਮਰੀ ਸਕੂਲ ਦੀਆਂ ਖੇਡਾਂ 2 ਦਿਨਾਂ ਤੋਂ ਚੱਲ ਰਹੀਆਂ ਸਨ, ਜੋ ਸਮਾਪਤ ਹੋਈਆਂ, ਜਿਸ ਵਿੱਚ 57 ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਇਹ ਖੇਡਾਂ ਧਾਰੀਵਾਲ ਦੀ ਮਿਲ ਗਰਾਊਂਡ ਦੇ ਵਿੱਚ ਚੱਲ ਰਹੀਆਂ ਸਨ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਅਨਿਲ ਸ਼ਰਮਾ, ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ, ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਵੱਖ-ਵੱਖ ਗੇਮਾਂ ਕਰਵਾਈਆਂ ਜਾ ਰਹੀਆਂ ਹਨ, ਜੋ ਵਿਭਾਗ ਦੇ ਵੱਲੋਂ ਨਿਸ਼ਚਿਤ ਕੀਤੀਆਂ ਗਈਆਂ ਹਨ। ਉਹਨਾਂ ਨੇ ਦੱਸਿਆ ਕਿ ਜੇਤੂ ਵਿਦਿਆਰਥੀਆਂ ਨੂੰ ਫਸਟ, ਸੈਕਿੰਡ, ਥਰਡ ਪ੍ਰਾਈਜ਼ ਦਿੱਤੇ ਗਏ ਹਨ। ਉਹਨਾਂ ਨੇ ਆਪਣੇ ਸਾਰੇ ਅਧਿਆਪਕ ਸਾਥੀਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹੋਏ ਹਰਮੀਤ ਸਿੰਘ ਲੱਕੀ ਸੱਭਰਵਾਲ ਅਤੇ ਉਹਨਾਂ ਦੀ ਧਰਮ ਪਤਨੀ ਮੈਡਮ ਨੌਨਿਧੀ ਕੌਰ ਸੱਭਰਵਾਲ, ਹੈੱਡ ਟੀਚਰ ਕੋਟ ਸੰਤੋਖ ਰਾਏ, ਹਰਪ੍ਰੀਤ ਸਿੰਘ ਸੱਭਰਵਾਲ, ਗੈਸ ਏਜੰਸੀ ਧਾਰੀਵਾਲ ਦਾ ਧੰਨਵਾਦ ਕਰਦੇ ਹੋਏ ਦੱਸਿਆ ਕਿ 2 ਦਿਨ ਦੀ ਲੰਗਰ ਦੀ ਸੇਵਾ ਹਰਮੀਤ ਸਿੰਘ ਲੱਕੀ ਸੱਭਰਵਾਲ ਅਤੇ ਉਹਨਾਂ ਦੀ ਧਰਮ ਪਤਨੀ ਮੈਡਮ ਨੌਨਿਧੀ ਕੌਰ, ਜੋ ਹੈੱਡ ਟੀਚਰ ਕੋਟ ਸੰਤੋਖ ਰਾਏ ਆਪਣੀ ਸੇਵਾ ਨਿਭਾ ਰਹੇ ਹਨ, ਉਹਨਾਂ ਵੱਲੋਂ ਸੇਵਾ ਕੀਤੀ ਗਈ ਹੈ ਅਤੇ ਟੈਂਟ ਸਾਊਂਡ ਦੀ ਸੇਵਾ ਹਰਪ੍ਰੀਤ ਸਿੰਘ ਸੱਭਰਵਾਲ, ਗੈਸ ਏਜੰਸੀ ਧਾਰੀਵਾਲ ਵੱਲੋਂ ਨਿਭਾਈ ਗਈ ਹੈ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜ਼ੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸੋ ਮੈਂ ਅਨਿਲ ਸ਼ਰਮਾ, ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ, ਅੱਜ ਧਾਰੀਵਾਲ ਬਲਾਕ ਵਿੱਚ ਆਇਆ ਹਾਂ ਬੱਚਿਆਂ ਨੂੰ ਇਨਾਮ ਦੇਣ ਦੇ ਲਈ। ਇਸ ਦੇ ਵਿੱਚ ਲਗਭਗ ਸੱਤ ਕਲਸਟਰਸ ਨੇ ਭਾਗ ਲਿੱਤਾ ਹੈ ਅਤੇ ਵੱਖ-ਵੱਖ ਗੇਮਾਂ ਜਿਹੜੀਆਂ ਕਿ ਵਿਭਾਗ ਵੱਲੋਂ ਨਿਸ਼ਚਿਤ ਕੀਤੀਆਂ ਗਈਆਂ ਹਨ, ਉਹਨਾਂ ਦੇ ਵਿੱਚੋਂ ਜੇਤੂ ਵਿਦਿਆਰਥੀਆਂ ਨੂੰ ਫਸਟ, ਸੈਕਿੰਡ, ਥਰਡ ਪ੍ਰਾਈਜ਼ ਦਿੱਤਾ ਗਿਆ ਹੈ। ਮੈਂ ਆਪਣੇ ਸਾਰੇ ਹੀ ਇਹਨਾਂ ਬੱਚਿਆਂ ਨੂੰ, ਆਪਣੇ ਅਧਿਆਪਕ ਸਾਥੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਦਿੰਦਾ ਹਾਂ ਕਿ ਜਿਨ੍ਹਾਂ ਨੇ ਸਵੇਰ ਨਹੀਂ ਦੇਖੀ, ਸ਼ਾਮ ਨਹੀਂ ਦੇਖੀ, 4-4 ਵਜੇ ਤੱਕ ਇੱਥੇ ਗਰਾਊਂਡ 'ਚ ਆ ਕੇ ਮੈਚਿਸ ਕਰਵਾਏ ਨੇ। ਸੋ ਵਧਾਈ ਦੇ ਪਾਤਰ ਹੈ ਇਹ ਸਾਰੇ ਹੀ ਮੇਰੇ ਅਧਿਆਪਕ ਸਾਥੀ, ਅਧਿਆਪਕ ਅਤੇ ਬੱਚੇ ਵਧਾਈ ਦੇ ਪਾਤਰ ਨੇ। ਜਿਹੜੇ ਮੇਰੇ ਨੰਨੇ ਮੁੰਨੇ ਬੱਚਿਆਂ ਨੇ ਇਹ ਪ੍ਰਾਈਜ਼ ਜਿੱਤੇ ਨੇ, ਮੈਂ ਉਹਨਾਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦਾ ਹਾਂ। ਜੈ ਹਿੰਦ।
ਇਹ ਪਹਿਲੀ ਤੋਂ ਪੰਜਵੀਂ ਤੱਕ ਦੇ ਬੱਚਿਆਂ ਨੇ ਭਾਗ ਲਿਆ ਜੀ, ਬਲਾਕ ਧਾਰੀਵਾਲ 2।
ਤੇ ਸੱਤ ਆਪਣਾ ਕਲਸਟਰ, ਸੱਤ ਕਲਸਟਰ, 57 ਸਕੂਲ ਆ ਸਾਡੇ ਕੋਲ ਤੇ ਇਹ ਸਾਰਿਆਂ ਬੱਚਿਆਂ ਨੇ ਸਰ ਭਾਗ ਲਿਆ ਜੀ। ਹਰ ਇੱਕ ਸਕੂਲ ਦਾ ਬੱਚਾ ਪਹਿਲਾਂ ਇਹਨਾਂ ਦੀ ਆਪਣੇ ਸਕੂਲ ਲੈਵਲ ਤੇ, ਫਿਰ ਉਸ ਤੋਂ ਬਾਅਦ ਸੈਂਟਰ ਲੈਵਲ ਤੇ, ਸੈਂਟਰ ਲੈਵਲ ਦਾ ਹੁਣ ਬਲਾਕ ਲੈਵਲ ਤੇ, ਫਿਰ ਹੁਣ ਜਿਹੜੇ ਇਹਦੇ 'ਚ ਫਸਟ ਆਏ ਆ, ਫਸਟ, ਸੈਕਿੰਡ, ਥਰਡ ਆਏ ਆ, ਉਹਨਾਂ ਨੂੰ ਜ਼ਿਲ੍ਹੇ ਲੈਵਲ ਤੇ ਲੈ ਕੇ ਜਾਵਾਂਗੇ ਜੀ। ਪਿਛਲੀ ਵਾਰ ਵੀ ਲੈ ਗਏ ਸੀ ਤੇ ਸਾਡੇ ਸੁਖਦੇਵ ਹੋਣੀ ਆ, ਬਹੁਤ ਮਿਹਨਤੀ ਹੈ। ਬਾਕੀ ਸਾਰੇ ਸੈਂਟਰ ਹੈਡ ਟੀਚਰ ਬਹੁਤ ਮਿਹਨਤੀ ਸਾਡੇ ਕਰਵਾ ਰਹੇ ਨਾਲ ਟੀਚਰ।
ਕਿੰਨੇ ਦਿਨ ਗੇਮਾਂ ਚੱਲੀਆਂ?
ਗੇਮਾਂ 2 ਦਿਨ ਤੇ ਇਹ ਚੱਲੀਆਂ ਨੇ ਆਪਣੇ ਇਹ ਬਲਾਕ ਲੈਵਲ ਦੀਆਂ। ਪਹਿਲੇ ਇਹਨਾਂ ਨੇ ਸੈਂਟਰ ਲੈਵਲ ਤੇ ਕਰਾਈਆਂ ਜੀ, ਇੱਕ ਇੱਕ ਦਿਨ ਸੈਂਟਰ ਲੈਵਲ ਦੀਆਂ, ਉਸ ਤੋਂ ਪਹਿਲਾਂ ਸਕੂਲ ਲੈਵਲ ਦੀਆਂ ਸੀ ਤੇ ਕਰਦੇ ਤਿਆਰੀ ਕਰਾਉਂਦੇ ਰਹੇ।